ਮਤਲਬ ਉਹ ਪਸ਼ੂ ਦੇ ਗਲ 'ਚ ਪਾ ਦਿਓ, ਸਵਾ ਮਹੀਨਾ ਤੇ ਪਸ਼ੂ ਰਹਿ ਜੂਗਾ। ਨਹੀਂ ਲੱਗਦੇ। ਇਹ ਤਾਂ ਹੁਣ ਸਾਡਾ ਮਤਲਬ ਵੀ ਹਰ ਮਹੀਨੇ ਕਿੰਨਾ ਕਿੰਨਾ ਪੈਸਾ ਖਰਚ ਪੈ ਜਾਂਦਾ ਮਿਨਰਲ ਮਿਕਸਚਰਾਂ ਤੇ।
ਅੱਛਾ, ਹਾਂ। ਇਹ ਚੀਜ਼ਾਂ ਤੇ।
ਹਾਂ, ਉਹ ਧਾਗਾ ਇੱਕ ਵਾਰੀ ਪਾਉਣਾ, ਮੁੜ ਕੇ ਬਸ ਝਾਕਣਾ ਹੀ ਨਹੀਂ ਕਿਸੇ ਪਾਸੇ।
ਹਾਂ।
ਪਰ ਬਾਈ ਪੈਸੇ ਲਾਉਣੇ ਪੈਣਗੇ, ਮਿਨਰਲ ਮਿਕਸਚਰ ਪਾਉਣੇ ਪੈਣਗੇ, ਘਾਟਾਂ ਪੂਰੀਆਂ ਕਰਨੀਆਂ ਪੈਣਗੀਆਂ।
ਚੱਲਦਾ ਤਾਂ। ਹਾਂ। ਇਹ ਬੈਗ ਦੇ ਵਿੱਚੋਂ ਕੀ ਕੱਢੀ ਜਾਂਦੇ ਹੋ ਤੁਸੀਂ?
ਇਹ ਬਾਈ ਜੀ ਮਿਨਰਲ ਮਿਕਸਚਰ ਹੈ
ਅੱਛਾ।
ਜਿਹੜਾ ਪਸ਼ੂ ਨੂੰ ਪਾਇਆ ਜਾਂਦਾ, ਤੇ ਇਹ ਮਤਲਬ ਵੀ ਪਸ਼ੂ ਨੂੰ ਕੋਈ ਕਮੀ ਨਾ ਰਹੇ ਰਹਿਣ 'ਚ, ਗੱਭਣ ਰਹਿਣ 'ਚ, ਇਹ ਹੁੰਦਾ ਉਹਦੇ ਵਾਸਤੇ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ। ਅੱਛਾ, ਉਹ ਚੀਜ਼ ਵਾਸਤੇ ਆ ਬਾਈ ਇਹ।
ਹਾਂ, ਵੀ ਬੱਚੇਦਾਨੀ ਦੀ ਘਾਟ ਪੂਰੀ ਹੋ ਜੇ, ਪਸ਼ੂ ਉੱਦਾਂ ਵੀ ਮਤਲਬ ਸਵਸਥ ਰਹਿੰਦਾ।
ਠੀਕ। ਯਾਨੀ ਕਿ ਇਹਦੇ ਨਾਲ ਪਸ਼ੂਆਂ ਦੀਆਂ ਜਿਹੜੀਆਂ ਘਾਟਾਂ ਉਹ ਸਾਰੀਆਂ ਪੂਰੀਆਂ ਹੋ ਜਾਂਦੀਆਂ ਨੇ, ਧਾਤਾਂ ਦੀ ਕਮੀ ਪੂਰੀ ਹੋ ਜਾਂਦੀ, ਪਸ਼ੂ ਰਹਿ ਰੂ ਜਾਂਦੇ ਆ।
ਹਾਂ, ਰਿਪੀਟ ਪਸ਼ੂ ਰਿਪੀਟ ਨਹੀਂ ਮਾਰਦਾ ਯਾਨੀ ਕਿ ਪਸ਼ੂ ਇਹ ਨਾਲ,
ਠੀਕ ਆ ਬਾਈ। ਤੇ ਨਾਲੇ ਕਹਿੰਦੇ ਬਾਈ ਇਹ ਚੀਜ਼ਾਂ ਪਾਉਣ ਦੀ ਲੋੜ ਨਹੀਂ ਹੈਗੀ, ਤੇ ਪਸ਼ੂ ਤਾਂ ਧਾਗਾ ਧੁੱਗਾ ਕਰਾ ਦੋ, ਉਹਦੇ ਨਾਲ ਹੀ ਰਹਿ ਜਾਂਦੇ ਪਸ਼ੂ।
ਉਹ ਚੀਜ਼ ਹੈ। <laughs> ਹਾਂ ਬਾਈ, ਮੈਂ ਵੀ ਦੇਖੀ ਸੀ ਵੀਡੀਓ ਉਹ ਜਿਹੜੀ ਤੁਸੀਂ ਗੱਲ ਕਰਦੇ ਹੋ, ਕਾਫੀ ਗਰੁੱਪਾਂ ਦੇ ਵਿੱਚ ਗਈ ਹੋਈ ਆ ਉਹ ਵੀਡੀਓ।
ਅੱਛਾ। ਹਾਂ। ਹਾਂ, ਵੀ ਧਾਗਾ ਪਾਓ ਤੇ ਭਾਈ ਤੁਹਾਨੂੰ ਪਸ਼ੂ ਆ ਜਿਹੜੇ ਤੁਹਾਡੇ ਉਹ ਰਹਿ ਜਾਣਗੇ।
ਹਾਂ, ਉਹ ਇਹਨਾਂ ਉਹਨਾਂ ਆਪਣੇ ਪਿੰਡਾਂ 'ਚ ਸਿਆਣਾ ਆਖਿਆ ਜਾਂਦਾ, ਤੇ ਸਿਆਣਾ ਉਹ ਹੁੰਦਾ ਜਿਹਦੇ ਜ਼ਮਾਨੇ ਜਿਹੜਾ ਦੂਜਿਆਂ ਨੂੰ ਕਮਲਾ ਬਣਾ ਦੇ,
ਹੂੰ। ਠੀਕ ਹੈ, ਉਹ ਸਿਆਣਾ ਹੁੰਦਾ।
ਠੀਕ ਹੈ ਨਾ? ਹਾਂ, ਉਹ ਸਿਆਣਾ ਹੁੰਦਾ ਜਿਹੜਾ ਦੂਜਿਆਂ ਨੂੰ ਕਮਲਾ ਬਣਾ ਦੇ।
ਠੀਕ ਹੈ ਬਾਈ। ਹਾਂ।
ਹੁਣ ਉਹ ਬੰਦਾ ਜਿਹੜਾ ਹੈਗਾ ਪਤਾ ਨਹੀਂ ਉਹ ਮਤਲਬ ਕਿਹੜੀ ਦੁਨੀਆ 'ਚ ਰਹਿੰਦਾ,
ਠੀਕ ਹੈ।
ਕਿਉਂਕਿ ਦੁਨੀਆ ਕਿੱਥੇ ਪਹੁੰਚ ਗਈ, ਚੰਦ ਤਾਰਿਆਂ ਤੇ ਪਹੁੰਚ ਗਈ, ਤੇ ਉਹ ਫਿਰਦਾ ਧਾਗਿਆਂ ਤੇ, ਹਨਾ।
ਹੂੰ। ਠੀਕ ਹੈ। ਹਾਂ।
ਕੋਈ ਵੀ Dairy farm ਆ ਬਾਈ, ਮਿਨਰਲ ਮਿਕਸਚਰ ਉਹਦੇ ਵਾਸਤੇ ਹੱਦੋਂ ਵੱਧ ਜ਼ਰੂਰੀ ਹੁੰਦਾ।
ਹਾਂ। ਠੀਕ ਹੈ ਬਾਈ।
ਜਿੰਨੀਆਂ ਹੋਰ ਚੀਜ਼ਾਂ ਜਿਵੇਂ ਸਾਇਲੇਜ ਜ਼ਰੂਰੀ ਆ, ਫੀਡ ਜ਼ਰੂਰੀ ਆ, ਮਿਨਰਲ ਮਿਕਸਚਰ ਵੀ ਓਨਾ ਹੀ ਜ਼ਰੂਰੀ ਹੁੰਦਾ।
ਹਾਂ। ਹੂੰ। ਠੀਕ ਹੈ ਬਾਈ।
ਵੀ ਇਹਦੇ ਵਿੱਚ ਘਾਟ ਪੂਰੀ ਹੁੰਦੀ ਰਹੇ, ਫਿਰ ਮੰਨ ਲਓ ਵੀ ਇਹਦਾ ਆਪਾਂ ਨੂੰ ਖਰਚ ਕਿੰਨਾ ਪੈ ਜਾਂਦਾ।
ਹੂੰ।
ਉਹ ਮੰਨ ਲਓ ਵੀ ਇੱਕ ਲੈ ਕੇ ਕੋਈ ਦਸ ਪੈਸਿਆਂ ਦਾ ਧਾਗਾ, ਉਹ ਕਹਿੰਦਾ ਵੀ ਮੰਨ ਲਓ ਪਸ਼ੂ ਦੇ ਗਲ 'ਚ ਪਾ ਦਿਓ, ਸਵਾ ਮਹੀਨਾ ਤੇ ਪਸ਼ੂ ਰਹਿ ਜੂਗਾ।
ਹੂੰ। ਅੱਛਾ।
ਮੈਂ ਨਾ ਬਾਈ ਜਲੂਸ ਨਿਕਲਿਆ ਹੋਇਆ ਉਹ ਅਕਲ ਦਾ।
ਅੱਛਾ, ਨਹੀਂ ਫਿਰ ਜਿਹੜੇ ਐਡੇ ਐਡੇ Dairy farm ਆ ਤੇ ਫਿਰ ਉਹ ਵੀ ਉਹ ਇਹਨਾਂ ਚੀਜ਼ਾਂ ਤੇ।
ਆ ਫਿਰ ਤਾਂ ਉਹ ਧਾਗੇ ਹੀ ਬੰਨ ਲੈਣ ਬਾਈ, ਫਿਰ ਤਾਂ ਪੈਸੇ ਹੀ ਕੁਛ ਨਹੀਂ ਲੱਗਦੇ। ਇਹ ਤਾਂ ਹੁਣ ਸਾਡਾ ਮਤਲਬ ਵੀ ਹਰ ਮਹੀਨੇ ਕਿੰਨਾ ਕਿੰਨਾ ਪੈਸਾ ਖਰਚ ਪੈ ਜਾਂਦਾ ਮਿਨਰਲ ਮਿਕਸਚਰਾਂ ਤੇ।
ਹਾਂ। ਇਹ ਚੀਜ਼ਾਂ ਤੇ।
ਹਾਂ, ਉਹ ਧਾਗਾ ਇੱਕ ਵਾਰੀ ਪਾਉਣਾ, ਮੁੜ ਕੇ ਬਸ ਝਾਕਣਾ ਹੀ ਨਹੀਂ ਕਿਸੇ ਪਾਸੇ, ਹਨਾ।
ਹਾਂ। ਫਿਰ ਤਾਂ ਬਾਈ Dairy farm ਕਾਮਯਾਬ ਆ ਪੂਰੇ।
ਹਾਂ, ਫਿਰ ਕਾਮਯਾਬ ਹੈ ਕੰਮ, ਜੇ ਜੇ ਸਾਡੇ ਧਾਗਿਆਂ ਨਾਲ ਚੱਲਦਾ ਕੰਮ ਫੇਰ ਕਾਮਯਾਬ ਹੈ।
ਹਨਾ। ਵੀ ਜਿਹੜੇ ਏਡੇ ਏਡੇ ਮਤਲਬ ਉਹ ਕਰੀ ਜਾਂਦੇ ਆ, ਖਰਚਾ ਕਰਦੇ ਆ, ਮਿਨਰਲ ਮਿਕਸਚਰ ਪਾਉਂਦੇ ਆ, ਬਫਰ ਪਾਉਂਦੇ ਆ, ਹਨਾ, ਉਹ ਚੀਜ਼ਾਂ।
ਹਾਂ, ਧਾਗਾ ਬਾਈ ਮੈਂ ਇੱਕ ਦੱਸਦਾ ਵੀ ਆਹ ਧਾਗਾ ਪਾ ਕੱਲਾ, ਹੋਰ ਧਾਗਿਆਂ ਦੀ ਲੋੜ ਨਹੀਂ ਪੈਂਦੀ।
ਹਾਂ। ਹਾਂ। ਕਾਸੇ ਦੀ ਲੋੜ ਨਹੀਂ।
ਹਾਂ, ਆਹ ਧਾਗਾ ਬਸ ਕਾਮਯਾਬ ਹੈ।
ਹਾਂ।
ਜਿਹੜੇ ਦੂਜੇ ਧਾਗੇ ਆ ਉਹਨਾਂ ਦਾ ਖਹਿੜਾ ਛੱਡ ਦਿਓ
ਠੀਕ ਹੈ।
ਤੇ ਲੋਕਾਂ ਨੂੰ ਗੁੰਮਰਾਹ ਕਰਨਾ ਛੱਡ ਦਿਓ।
ਠੀਕ ਹੈ।
ਇੱਕ ਵੀਰ ਨੇ ਜਿਹੜੇ ਨੇ ਵੀਡੀਓ ਬਣਾਈ ਹੈ ਉਹਦੀ, ਉਹਨੂੰ ਬੇਨਤੀ ਕਰਦਾ ਵੀ ਤੁਸੀਂ ਪ੍ਰਚਾਰ ਕਰੋ ਪਿੰਡ ਪਿੰਡ ਜਾ ਕੇ, ਪਰ ਸੱਚ ਦਾ ਕਰੋ, ਝੂਠ ਦਾ ਪ੍ਰਚਾਰ ਨਾ ਕਰੋ।
ਹੂੰ। ਹੂੰ। ਠੀਕ ਹੈ।
ਐਵੇਂ ਗਲਤ ਰਾਹ ਤੋਰਨਾ ਲੋਕਾਂ ਨੂੰ, ਉਹ ਗਲਤ ਗੱਲ ਹੁੰਦੀ ਹੈ ਇਕੱਲੇ ਵਿਊਆਂ ਵਾਸਤੇ।
ਗਲਤ ਗੱਲ ਆ। ਠੀਕ ਹੈ। ਨਹੀਂ ਫਿਰ ਜਿਹੜੀਆਂ ਏਡੇ ਏਡੀਆਂ ਕੰਪਨੀਆਂ ਦਾਅਵੇ ਕਰਦੀਆਂ ਬਈ ਵੀ ਸਾਡਾ ਪਾਊਡਰ ਪਾਓ, ਸਾਡਾ ਪਾਊਡਰ ਪਾਓ, ਹਨਾ, ਵੀ ਫੇਰ ਤੁਹਾਡਾ ਪਸ਼ੂ ਰਹੂਗਾ।
ਬਈ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਪਸ਼ੂ, ਮੰਨ ਲਓ ਵੀ ਇੱਕ ਉਹਦਾ Dairy farm ਹੈ, ਉਹਦੇ ਪੰਜ ਛੇ ਪਸ਼ੂ ਰਿਪੀਟ ਹੋ ਰਹੇ ਆ।
ਹਾਂ। ਠੀਕ ਹੈ, ਫਿਰ ਉਹਨਾਂ ਦੇ ਕੰਮ ਕਰ ਜੂਗਾ।
ਉਹ ਤਾਂ ਮੈਂ ਤਾਂ ਮੈਂ ਕਮਾਲ ਮੰਨਦਾ ਵੀ ਉਹ ਹਜੇ ਤੱਕ ਪਹੁੰਚੇ ਕਿਉਂ ਨਹੀਂ, ਕਿਉਂ ਨਹੀਂ ਬੰਦੇ ਕੋਲੇ।
ਵੀ ਚੱਲਦਾ ਤਾਂ।
ਪਰ ਬਾਈ ਪੈਸੇ ਲਾਉਣੇ ਪੈਣਗੇ, ਮਿਲਨ ਮਿਕਸਚਰ ਪਾਉਣੇ ਪੈਣਗੇ, ਘਾਟਾਂ ਪੂਰੀਆਂ ਕਰਨੀਆਂ ਪੈਣਗੀਆਂ ਤੇ ਫਿਰ ਜਾ ਕੇ ਕਿਤੇ ਇਹ ਕੰਮ ਸੈੱਟ ਹੋਊਗਾ।
ਹਾਂ। ਫੇਰ ਕਿਤੇ ਜਾ ਕੇ ਸਹੀ ਹੋਊ। ਹਾਂ, ਨਹੀਂ ਇਹਨਾਂ ਨਾਲ ਨਹੀਂ ਹੁੰਦਾ।
ਤੇ ਉਹ ਗਰੰਟੀਆਂ, ਹਾਂ, ਉਹ ਜਿਵੇਂ ਜਗਬਾਣੀ ਤੇ ਆਪਾਂ ਪੜ੍ਹਦੇ ਹੁੰਦੇ ਆ, ਵਸ਼ੀਕਰਨ ਕਰ ਲਓ ਜਾਂ ਐਂ ਕਰ ਲਓ, ਇੱਕ ਸੌ ਇੱਕ ਪਰਸੈਂਟ ਗਰੰਟੀ ਫਲਾਣੇ ਤੇ ਹਰੇਕ ਹੀ ਗਰੰਟੀਆਂ ਦੇ ਨੇ, ਠੱਗ ਬੈਠੇ ਆ ਬਾਈ।
ਹਾਂ। ਹਾਂ, ਕੋਈ ਫਾਇਦਾ ਨਹੀਂ।
ਠੀਕ ਆ, ਤੇ ਠੱਗਾਂ ਕੋਲੇ ਕੁਛ ਨਹੀਂ ਹੁੰਦਾ ਠੱਗੀ ਤੋਂ ਸਿਵਾਏ।
ਸਹੀ ਹੈ।
ਹਾਂ
ਸੋ ਬਾਈ ਇਦਾਂ ਨਹੀਂ ਹੁੰਦਾ, ਬਾਈ ਕਹਿੰਦਾ ਕੁਛ ਵੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਕਿਵੇਂ ਲੱਗੀ ਹੈ ਨਾ ਗੱਲਬਾਤ, ਵੀ ਇਦਾਂ ਹੁੰਦਾ ਜਾਂ ਨਹੀਂ ਹੁੰਦਾ ਹੈਗਾ, ਹਨਾ। ਵੀ ਤੁਸੀਂ ਵੀ ਆਪਦੀ ਰਾਏ ਜ਼ਰੂਰ ਦਿਓ ਬਾਈ। ਜਿਹੜੇ ਵੱਡੇ ਵੱਡੇ Dairy farm ਵਾਲੇ ਇੰਨਾ ਕੁਝ ਪਾਉਂਦੇ ਆ ਤੇ ਫਿਰ ਕਿਉਂ ਨਾ ਵੀ ਉਹਨਾਂ ਦਾ ਖਰਚਾ ਘਟਾਇਆ ਜਾਵੇ, ਹਨਾ ਬਾਈ।
ਜ਼ਰੂਰ ਬਾਈ, ਜ਼ਰੂਰ।
ਸਹੀ ਗੱਲ ਹੈ। ਚਲੋ ਬਾਈ, ਵੀਡੀਓ ਸ਼ੇਅਰ ਕਰ ਦਿਓ ਬਾਈ, ਧੰਨਵਾਦ। ਠੀਕ ਹੈ।
ਓਕੇ, ਸਤਿ ਸ਼੍ਰੀ ਅਕਾਲ ਜੀ।